ਹਸਪਤਾਲ ਬਸੰਦਾ ਉਹਤੋ ਨੌਕਰੀ ਕਰਦਾ ਜੋ ਕਿ ਮੈਂ ਪ੍ਰਿੰਸੀਪਲ ਕੰਪਨੀ ਦੇ ਵਿੱਚ ਐਕਸ ਸਰਵਿਸਮੈਨ ਦੇ ਤੌਰ ਤੇ ਬਟੌਰ ਸੁਪਰਵਾਈਜ਼ਰ ਰੱਖਿਆ ਗਿਆ ਸੀ ਜਿਹਦੇ ਵਿੱਚੋਂ ਇਹਨਾਂ ਦਾ ਜੋ ਟੈਂਡਰ ਸੀ 30 ਤਰੀਕ ਤੱਕ ਸੀਗਾ ਉਸ ਤੋਂ ਬਾਅਦ ਚ 1 ਤਰੀਕ ਜਨੀ ਅੱਜ ਉਹ ਬਰॉड ਕੰਪਨੀ ਪ੍ਰਿੰਸੀਪਲ ਨੂੰ ਚੇਂਜ ਕਰਕੇ ਐਮਸ ਹਸਪਤਾਲ ਦੇ ਤੇ ਆਈ ਆ ਔਰ ਉਹਦੇ ਵਿੱਚ ਇਹਨਾਂ ਨੇ ਕਿਸੇ ਬਿਨਾ ਰਿਜਮ ਤੋਂ ਡਾਕੂਮੈਂਟ ਜਮਾ ਕਰਕੇ ਬਿਨਾ ਰਿਜਮ ਤੋਂ ਉਹਨਾਂ ਨੇ ਕੀ ਕੀਤਾ ਬਰਾਰ ਕੰਪਨੀ ਨੇ ਸੁਪਰਵਾਈਜ਼ਰ ਜਗਸੀਰ ਸਿੰਘ ਜੋ ਕਿ ਇੱਥੇ ਏਐਸਓ ਦੀ ਡਿਊਟੀ ਕਰਦੇ ਆ ਉਹਨਾਂ ਨੇ ਗਰੁੱਪ ਦੇ ਵਿੱਚ ਬਸ ਕੋਈ ਅਲਟੀਮੇਟਰ ਨਹੀਂ ਨਾ ਕਿਸੇ ਨੂੰ ਕੁਛ ਲਿਸਟ ਬਣਾ ਕੇ ਸਿੰਧ ਕਰਤੀ ਆ ਕਿ ਕੱਲ ਨੂੰ ਇਹ ਬੰਦੇ ਡਿਊਟੀ ਤੇ ਨਹੀਂ ਆਉਣਗੇ ਇਹਦੇ ਵਿੱਚ ਇਹ ਗਾਰਡ ਪਾਰਟੀ ਲੇਡੀਜ਼ ਗਾਰਡ ਨੇ ਇਹ ਬਹੁਤ ਵਿਚਾਰੇ ਗਰੀਬ ਬੰਦੇ ਆ ਜੋ ਕਿ ਇਸੇ ਨੌਕਰੀ ਤੇ ਆਪਣਾ ਪਰਿਵਾਰ ਪਾਲਦੇ ਆ ਜਿਵੇਂ ਐਕ ਸਰਵਿਸਮੈਨ ਰੱਖਿਆ ਇਹਨਾਂ ਨੂੰ ਪੈਨਸ਼ਨ ਵੀ ਮਿਲਦੀ ਆ ਔਰ ਇਧਰ ਦੀ ਤਨਖਾਹ ਵੀ ਲੈਂਦੇ ਆ ਜਿੰਨਾਂ ਦੇ ਵਿੱਚੋਂ ਐਕਸ ਸਰਵਿਸ ਮੈਨਾਂ ਚੋਂ ਮੈਂ ਸੁਪਰਵਾਈਜ਼ਰ ਭੁਪਿੰਦਰ ਸਿੰਘ ਨੂੰ ਔਰ ਸੁਪਰਵਾਈਜ਼ਰ ਵਿਕਰਮ ਸਿੰਘ ਸੁਪਰਵਾਈਜ਼ਰ ਲਖਵੀਰ ਸਿੰਘ ਔਰ ਸੁਪਰਵਾਈਜ਼ਰ ਪ੍ਰਦੀਪ ਸਿੰਘ ਨੂੰ ਕੱਢਿਆ ਗਿਆ ਜਿਹਦੇ ਵਿੱਚ 45 ਗਾਰਡ ਹੋਰ ਨਹੀਂ ਜਿਨ੍ਹਾਂ ਨੂੰ ਬਿਨਾ ਅਲਟੀਮੇਟਰ ਦਾ ਬਿਨਾ ਕਿਸੇ ਗੱਲ ਤੋਂ ਕੱਢ ਦਿੱਤਾ ਗਿਆ ਜੋ ਕਿ ਇਥੋਂ ਦੇ ਡਾਇਰੈਕਟਰ ਸਾਹਿਬ ਆ ਉਹਨਾਂ ਨੂੰ ਵੀ ਇਸ ਗੱਲ ਦੀ ਪਿੰਕ ਤੱਕ ਨਹੀਂ ਸੀ ਕਿ ਸਿਰਫ ਇਹ ਗਾਰਡ ਲੈਵਲ ਤੋਂ ਪਤਾ ਸੀ ਮਾਰਨਿੰਗ ਪਤਾ ਲੱਗਿਆ ਉਹ ਵੀ ਗਰੁੱਪ ਦੇ ਵਿੱਚ ਮੈਸੇਜ ਤੇ ਕਿ ਇਹ ਬੰਦੇ ਡਿਊਟੀ ਨਹੀਂ ਆ ਰਹੇ ਔਰ ਇਹ ਬੰਦਿਆਂ ਨੂੰ ਡਿਊਟੀ ਤੇ ਨਹੀਂ ਲਿਆ ਜਾਏਗਾ ਨਵੇਂ ਬੰਦੇ ਇਹਨਾਂ ਦੀ ਜਗ੍ਹਾ ਤੇ ਰੱਖ ਲਈ ਗਏ ਆ ਪਰ ਇਹਦੇ ਵਿੱਚ ਅਸੀਂ ਪੰਜਾਬ ਗਵਰਨਮੈਂਟ ਕੇਂਦਰ ਗਵਰਨਮੈਂਟ ਦਾ ਜੋ ਐਮਸ ਹਸਪਤਾਲ ਹੈ ਅਸੀਂ ਇਹ ਚਾਹੁੰਦੇ ਆ ਕਿ ਇਹ ਗਾਰਡ ਵੈਦ ਜਿੰਨੇ ਵੀ ਸੁਪਰਵਾਈਜ਼ਰ ਕੱਢੇ ਗਏ ਆ ਇਹਨਾਂ ਦੀ ਨੌਕਰੀ ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਇਹ ਆਪਦੇ ਬਾਲ ਬੱਚਿਆਂ ਨੂੰ ਸੁੱਖ ਦੀ ਰੋਟੀ ਕਮਾ ਸਕਣ ਆ ਬੱਸ ਤੁਹਾਡੀ ਤੁਹਾਡੀ ਬੇਟੀ ਬਾਰੇ ਗੱਲ ਹੋਈ ਹੈ ਨਹੀਂ ਸਰ ਡਾਇਰੈਕਟਰ ਸਾਹਿਬ ਦਾ ਸਾਡੇ ਕੋਲ ਨੰਬਰ ਨਹੀਂ ਹੈ ਕਿਉਂਕਿ ਉਹ ਵੀ ਨਵੇਂ ਆਏ ਆ ਜੋ ਬਰਾਰ ਕੰਪਨੀ ਦੇ ਸੋ ਬਰਾੜ ਸਾਹਿਬਾ ਕਰਨਲ ਬਰਾੜ ਸਾਹਿਬ ਹੈ ਉਹਨਾਂ ਦਾ ਵੀ ਕਿਸੇ ਗਾਰਡ ਨੂੰ ਨਾ ਕਿਸੇ ਸੁਪਰਵਾਈਜ਼ਰ ਨੂੰ ਨੰਬਰ ਨਹੀਂ ਦਿੱਤਾ ਗਿਆ ਕਾਰਨ ਇਹ ਹੀ ਸੀ ਕਿ ਇਹਨਾਂ ਬੰਦਿਆਂ ਨੂੰ ਬਾਹਰ ਕੱਢਿਆ ਜਾਣਾ ਸੀ 45 ਗਾਰਡ ਹੈ ਜੀ ਔਰ 4 ਸੁਪਰਵਾਈਜ਼ਰ ਆ 49 ਜਾਣੇ ਆ ਅਸੀਂ ਪੰਜਾਬ ਗਵਰਨਮੈਂਟ ਤੋਂ ਔਰ ਕੇਂਦਰ ਗਵਰਨਮੈਂਟ ਤੋਂ ਇਹੀ ਬੇਨਤੀ ਕਰਦੇ ਆ ਵੀ ਵਿੱਚ ਜੋ 50 ਕੇ 60 ਦੇ ਵਿੱਚ ਆ ਸੋ ਪিয়ার ਗਾਰਡ ਨਹੀਂ ਉਹਨਾਂ ਦੇ ਵੀ ਡਾਕੂਮੈਂਟ ਹੈ ਜੇ ਜਾਣ ਨਹੀਂ ਕੀਤੇ ਗਏ ਅਗਲਾ ਸਰ ਪਲੀਜ਼ ਇਹੀ ਆ ਵੀ ਸਾਡਾ ਭਾਵ ਕਿਰਪਾ ਕਰਕੇ ਜਿੰਨੇ ਵੀ ਇਹ ਵਿਚਾਰੇ بے ਰੋਜ਼ਗਾਰ ਹੋਏ ਆ ਸਰ ਇਹਨਾਂ ਕੋਲੇ ਕੋਈ ਪੈੜੀ ਨਹੀਂ ਵਿਚਾਰੇ ਗਰੀਬ ਘਰਾਂ ਤੋਂ ਉੱਠੇ ਹੋਏ 12 ਬਾਰ ਬੀਏ ਪੜੇ ਹੋਏ ਬੱਚੇ ਨੇ ਇਹਨਾਂ ਨੂੰ ਗਲਤ ਰਸਤੇ ਤੋਂ ਰੋਕਿਆ ਔਰ ਇਹ ਆਪਦੇ ਵਧੀਆ ਨਸ਼ੇ ਪੱਤੇ ਤੋਂ ਰਹਿਤ ਨੇ ਇਹਨਾਂ ਦੇ ਡੋਪ ਟੈਸਟ ਵੀ ਕਰਵਾਏ ਜਾ ਰਹੇ ਜੀ ਤੇ ਉਹਨਾਂ ਦਾ ਮੈਡੀਕਲ ਹਰ ਸਾਲ ਕਰਵਾਇਆ ਜਾਂਦਾ ਜੀ ਫਿਜ਼ੀਕਲ ਔਰ ਐਨੀ ਡਰਿਲ ਪੀਰ ਵੀ ਲਾਏ ਜਾਂਦੇ ਆ ਔਰ ਇਹ ਗਾਰਡ ਜੋ ਹੈ ਬਹੁਤ ਇੱਕ ਫੌਜੀ ਤਰੀਕੇ ਨਾਲ ਇਹ ਉਸ ਦੇ ਵਿੱਚ ਡਿਊਟੀ ਨਿਭਾ ਰਹੇ ਆ ਜੀ ਔਰ ਆਈਜ਼ਰ 2019 ਤੋਂ ਸਭਾਵਾ ਨਾ ਆ ਰਿਹਾ ਸਭ ਤੋਂ ਪਹਿਲਾਂ ਅਗਰ ਕੰਟਰੈਕਟਰਲ ਦੀ ਸਕਿਉਰਟੀ ਦੀ ਨੌਕਰੀ ਚੱਲੀ ਤਾਂ ਮੇਰੀ ਪਹਿਲੀ ਜੋਇਨਿੰਗ ਸੀਗੀ 2019 ਤੋਂ ਲੈ ਕੇ 2023 ਤੱਕ ਮੈਂ ਸਕਿਉਰਟੀ ਦਾ ਇਨਚਾਰਜ ਰਿਹਾ ਸਰ ਓਪੀਡੀ ਆਈਪੀਡੀ ਜਿੰਨੇ ਵੀ ਚਾਰਜ ਹੋਏ ਜਿੰਨੇ ਸੂਈ ਤੋਂ ਲੈ ਕੇ ਵੱਡੀਆਂ-ਵੱਡੀਆਂ ਮਸ਼ੀਨਾਂ ਆਈਆਂ ਆਰੇ ਮੇਰੀਆਂ ਦੇਖ ਰੇ ਚਿਕਿਤਿਆ ਗਈਆਂ ਲੇਕਿਨ ਲਾਸਟ 1 ਸਾਲ ਤੋਂ ਸੁਪਰਵਾਈਜ਼ਰ ਜਗਸੀਰ ਸਿੰਘ ਹੈ ਜੋ ਉੱਚ ਅਧਿਕਾਰੀਆਂ ਦਾ ਖਾਸ ਬੰਦਾ ਹੈ ਉਹਨੂੰ ਇੰਚਾਰਜ ਲਾਇਆ ਗਿਆ ਵੀ ਇੱਥੇ ਫੌਜੀ ਰਾਜ ਕੰਮ ਕੀਤਾ ਜਾਵੇ ਪੁਲਿਸ ਬੇਨਤੀ ਹੈ ਵੀ ਇਹ ਜੋ ਜਿਨ੍ਹਾਂ ਦੀ ਨੌਕਰੀ ਨਿਕਲ ਗਈ ਇਹਨਾਂ ਨੇ ਨੌਕਰੀ ਤੇ ਭਾਲ ਕੀਤਾ ਜਾਵੇ ਇਹਨਾਂ ਨੇ ਇਹਨਾਂ ਬੰਦਿਆਂ ਨੇ ਕਰੋਨਾ ਕਾਲ ਦੌਰਾਨ ਡੇਂਗੂ ਦੌਰਾਨ ਜਦੋਂ ਵੀ ਕਰੋਨਾ ਕਾਲ ਦੌਰਾਨ ਇਹਦਾ ਦੌਰ ਸੀਗਾ ਜਦੋਂ ਕੋਈ ਹਸਪਤਾਲ 'ਚ ਕੋਈ ਬੰਦਾ ਡਰਦਾ ਵਰਦਾ ਨਹੀਂ ਸੀ ਉਦੋਂ ਇਹਨਾਂ ਨੇ ਡਿਊਟੀਆਂ ਕੀਤੀਆਂ ਸ਼ੇਪਾ ਦੀ ਡਿਊਟੀ ਕੀਤੀਆਂ ਤਾਂ ਜੋ ਅਸੀਂ ਮਰੀਜ਼ਾਂ ਦੀ ਫਾਇਦਤ ਕਰ ਸਕੀਏ ਪੇਸ਼ੈਂਟਾਂ ਦੀ ਹੈਲਪ ਕਰ ਸਕੀਏ ਬਟ ਅੱਜ ਇਹ ਦੌਰ ਆ ਗਿਆ ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਇਹ ਸਾਡੇ ਲਈ ਬਹੁਤ ਹੀ ਅੱਜ ਦੇਖੋ ਦੁਬਾਲੀ ਦੁਸ਼ਹਿਰੇ ਦੇ ਦਿਨਾਂ ਮਹੀਨੇ ਵਿੱਚ ਪਰ ਇਹਨਾਂ ਦਾ ਰੋਜ਼ਗਾਰ ਖੋ ਗਿਆ ਚੁੱਲ੍ਹੇ ਭੰਨ ਤੋਂ ਹੋ ਗਏ ਇੱਕ ਜੋ ਨੌਕਰੀ ਹੁੰਦੀ ਹੈ ਬੰਦੇ ਲਈ ਸਭ ਤੋਂ ਵੱਡਾ ਰੋਜ਼ਗਾਰ ਉਹ ਹੁੰਦਾ ਜੋ ਉਹਨਾਂ ਦੀ ਨੌਕਰੀ ਅੱਜ ਚੱਲੇਗੀ ਕੋ ਮੀਡੀਆ ਰਾਈ ਜੀ ਤੁਹਾਨੂੰ ਬੇਨਤੀ ਕਰਦੇ ਆਂ ਵੀ ਇਹਨਾਂ ਦੀ ਨੌਕਰੀ ਬਹਾਲ ਕੀਤੀ ਜਾਵੇ ਤੇ ਇਹਨਾਂ ਨੂੰ ਅੱਗੇ ਤੋਂ ਧਿਆਨ ਡਿਊਟੀ ਤੇ ਲਵਾਇਆ ਜਾਵੇ ਧੰਨਵਾਦ ਜੀ